ਪਿਆਰੇ ਦੋਸਤੋ, ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਰਿਵਿਊ ਕਰਾਂਗੇ ਇੱਕ ਹੋਰ ਪੰਜਾਬੀ ਫਿਲਮ ਦਾ। 19 ਅਪ੍ਰੈਲ 2024 ਨੂੰ, ਇਸ ਸ਼ੁੱਕਰਵਾਰ ਨੂੰ neerubajwa ਐਂਟਰਟੇਨਮੈਂਟ ਦੇ ਬੈਨਰ ਹੇਠਾਂ ਰਿਲੀਜ਼ ਹੋਈ ਹੈ ਫਿਲਮ ਸ਼ਾਇਰ। ਜੀ ਹਾਂ, ਅੱਜ ਅਸੀਂ ਸ਼ਾਇਰ ਫਿਲਮ ਦਾ ਰਿਵਿਊ ਕਰਾਂਗੇ ਇਸ ਵੀਡੀਓ ਦੇ ਵਿੱਚ। ਅਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਹਾਂ, ਕਿਰਪਾ ਕਰਕੇ ਮੇਰੇ ਪੇਜ ਨੂੰ ਫੋਲੋ ਕਰੋ, ਇਸ ਵੀਡੀਓ ਨੂੰ ਲਾਈਕ ਕਰਨਾ, ਇਸ ਥੱਲੇ ਕਮੈਂਟ ਕਰਨਾ ਤਾਂ ਕਿ ਮੈਨੂੰ ਪਤਾ ਚੱਲ ਸਕੇ ਕਿ ਇਸ ਤਰ੍ਹਾਂ ਦੀ ਵੀਡੀਓਜ਼ ਦੇ ਵਿੱਚ ਮੈਂ ਹੋਰ ਕਿੰਨਾ ਕੁ ਸੁਧਾਰ ਕਰ ਸਕਦਾ ਹਾਂ, ਅਤੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਇਹ ਤੁਹਾਡੇ ਲਈ ਤਾਂ ਬਿਲਕੁਲ ਫ੍ਰੀ ਹੈ, ਪਰ ਮੇਰੇ ਲਈ ਬਹੁਤ ਹੀ ਜ਼ਿਆਦਾ ਮੁੱਲਵਾਨ ਹੈ। ਸ਼ਾਇਰ ਫਿਲਮ ਇਸੇ ਸ਼ੁੱਕਰਵਾਰ ਨੂੰ ਰਿਲੀਜ਼ ਹੋਈ ਹੈ। ਮੀਂਹ ਪੈਂਦੇ ਹੋਏ ਕਣੀਆਂ ਦੇ ਵਿੱਚ, ਤੇਜ਼ ਹਵਾਵਾਂ ਦੇ ਵਿੱਚ ਮੈਂ ਇਸ ਫਿਲਮ ਨੂੰ ਦੇਖਣ ਗਿਆ ਤਾਂ ਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਇਸ ਦਾ ਰਿਵਿਊ ਲਿਆ ਸਕਾਂ, ਲੇਕਿਨ ਮੀਂਹ ਦੇ ਵਿੱਚ ਭਿੱਜਣ ਦੇ ਕਾਰਨ ਮੈਂ ਥੋੜਾ ਜਿਹਾ ਢਿੱਲਾ ਹੋ ਗਿਆ, ਬਿਮਾਰ ਹੋ ਗਿਆ, ਤਾਂ ਕਰਕੇ ਇਹ ਰਿਵਿਊ ਟਾਈਮ ਤੇ ਤੁਹਾਡੇ ਤੱਕ ਨਹੀਂ ਪਹੁੰਚਾ ਸਕਿਆ। ਉਸ ਦੇ ਲਈ ਮੈਂ ਮਾਫੀ ਚਾਹੁੰਦਾ ਹਾਂ। ਲੇਕਿਨ ਸਿਆਣਿਆਂ ਨੇ ਆਖਿਆ ਹੈ, ਦੇਰ ਆਏ ਦਰੁਸਤ ਆਏ। ਤਾਂ ਆਓ ਫਿਰ ਇਸ ਫਿਲਮ ਦੇ ਬਾਰੇ ਗੱਲਬਾਤ ਕਰਦੇ ਹਾਂ। ਫਿਲਮ ਦੇ ਡਾਇਰੈਕਟਰ ਨੇ ਉਦੇ ਪ੍ਰਤਾਪ ਸਿੰਘ ਅਤੇ ਇਸ ਦੀ ਸਟੋਰੀ ਲਿਖੀ ਹੈ ਜਗਦੀਪ ਸਿੰਘ ਵੜਿੰਗ ਨੇ। ਫਿਲਮ ਦੇ ਵਿੱਚ ਮੁੱਖ ਭੂਮਿਕਾਵਾਂ ਦੇ ਵਿੱਚ ਨਜ਼ਰ ਆ ਰਹੇ ਨੇ satindersartaj, neerubajwa, yograjsingh ਜੀ, ਸੁੱਖੀ ਚਹਿਲ, ਮਲਕੀਤ ਰੌਣੀ, rupinderrupi ਅਤੇ ਕੇਵਲ ਧਾਲੀਵਾਲ ਜੀ। ਤਾਂ ਆਓ ਫਿਰ ਰਿਵਿਊ ਸ਼ੁਰੂ ਕਰਦੇ ਹਾਂ ਫਿਲਮ ਦੀ ਸਟੋਰੀ ਤੋਂ, ਕਹਾਣੀ ਤੋਂ। ਫਿਲਮ ਦੀ ਸਟੋਰੀ ਇੱਕੋ ਹੀ ਸਵਾਲ ਦਾ ਜਵਾਬ ਹੈ ਅਤੇ ਉਹ ਸਵਾਲ ਹੈ,
ਮਿਹਰਬਾਨੀ ਕਰਕੇ ਹੁਣ ਤਾਂ ਦੱਸ ਦੇ, ਆ ਸ਼ਾਇਰ ਕਿੱਦਾਂ ਬਣੀਦਾ?
ਜੀ ਹਾਂ, ਇਸ ਫਿਲਮ ਦੀ ਕਹਾਣੀ ਸਾਨੂੰ ਇਹ ਜਵਾਬ ਦਿੰਦੀ ਹੈ ਕਿ ਜੋ ਸ਼ਾਇਰ ਲੋਕ ਹੁੰਦੇ ਨੇ ਉਹਨਾਂ ਨੂੰ ਖਿਆਲ ਕਿਵੇਂ ਔੜਦੇ ਨੇ, ਕਿਸ ਤਰ੍ਹਾਂ ਇੱਕ ਸਧਾਰਨ ਆਦਮੀ, ਇੱਕ ਆਸ਼ਿਕ ਸ਼ਾਇਰ ਬਣ ਜਾਂਦਾ ਹੈ। ਇਹੀ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਫਿਲਮ ਇੱਕ ਪ੍ਰੇਮ ਕਹਾਣੀ ਹੈ ਜਿਸ ਨੂੰ ਅਤੀ ਉੱਤਮ ਦਰਜੇ ਦੀ ਸ਼ਾਇਰੀ ਅਤੇ ਸੰਗੀਤ ਦੀ ਚਾਸ਼ਨੀ ਵਿੱਚ ਭਿਉਂ ਕੇ ਪੇਸ਼ ਕੀਤਾ ਹੈ ਇਸ ਫਿਲਮ ਦੇ ਡਾਇਰੈਕਟਰ ਨੇ। ਜੀ ਹਾਂ, ਇਹ ਹੈ ਪ੍ਰੇਮ ਕਹਾਣੀ ਸੱਤੇ ਅਤੇ ਸੀਰੋ ਦੀ। ਸੱਤਾ satindersartaj ਜਦੋਂ ਸੀਰੋ neerubajwa ਨੂੰ ਪਹਿਲੀ ਵਾਰ ਵੇਖਦਾ ਹੈ, ਉਸ ਦਾ ਦੀਵਾਨਾ ਹੋ ਜਾਂਦਾ ਹੈ ਅਤੇ ਜਦੋਂ ਸੱਤੇ ਨੂੰ ਪਤਾ ਚੱਲਦਾ ਹੈ ਕਿ neerubajwa ਸੀਰੋ ਦਾ ਪਿਓ ਇੱਕ ਮਸ਼ਹੂਰ ਕਵਾਲ ਹੈ ਜਿਸ ਦੇ ਕੀ ਭੂਮਿਕਾ ਨਿਭਾ ਰਹੇ ਨੇ ਕੇਵਲ ਧਾਲੀਵਾਲ, ਤਾਂ ਸੱਤਾ ਸੀਰੋ ਦੇ ਘਰ ਸੰਗੀਤ ਸਿੱਖਣ ਦੇ ਲਈ ਜਾਂਦਾ ਹੈ। ਜਦੋਂ ਉਹ ਜਾਂਦਾ ਹੈ ਤਾਂ ਉਸਦੇ ਆਉਣ ਜਾਣ, ਗੱਲਬਾਤ, ਸੰਗੀਤ ਸਿੱਖਣ ਦੇ ਵਿੱਚ ਬਹੁਤ ਸਾਰਾ ਹਾਸਾ ਠੱਠਾ ਪੈਦਾ ਹੁੰਦਾ ਹੈ। ਫਿਲਮ ਦੀ ਸ਼ੁਰੂਆਤ ਬੜੇ ਹੀ ਹਲਕੇ ਫੁਲਕੇ ਢੰਗ ਦੇ ਨਾਲ ਹੁੰਦੀ ਹੈ। ਯੋਗਰਾਜ ਜੋ ਕਿ ਸੱਤੇ ਦੇ ਦਾਦਾ ਜੀ ਦਾ ਰੋਲ ਨਿਭਾ ਰਹੇ ਨੇ, ਦਾਦੇ ਅਤੇ ਪੋਤੇ ਦੀ ਬਹੁਤ ਹੀ ਸੋਹਣੀ ਕੈਮਿਸਟਰੀ ਇਸ ਦੇ ਵਿੱਚ ਪੇਸ਼ ਕੀਤੀ ਗਈ ਹੈ। ਸੱਤਾ ਇੱਕ ਸਧਾਰਨ ਘਰ ਦਾ ਨੌਜਵਾਨ ਹੈ ਜਦੋਂ ਉਸ ਨੂੰ ਪਿਆਰ ਹੋ ਜਾਂਦਾ ਹੈ ਤਾਂ ਕਿਸ ਤਰ੍ਹਾਂ ਪਹਿਲਾਂ ਉਹ ਸੰਗੀਤ ਸਿੱਖਣਾ ਚਾਹੁੰਦਾ ਹੈ, ਫਿਰ ਉਹ ਸ਼ਾਇਰ ਬਣਨਾ ਚਾਹੁੰਦਾ ਹੈ ਅਤੇ ਜਦੋਂ 1971 ਦੇ ਵੇਲੇ ਉਸ ਵੇਲੇ ਦੇ ਪੰਜਾਬ ਦੇ ਵਿੱਚ ਜਦੋਂ ਇਹ ਪ੍ਰੇਮ ਕਹਾਣੀ ਪੂਰ ਨਹੀਂ ਚੜ੍ਹ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਇਹ ਨੌਜਵਾਨ ਆਪਣਾ ਘਰ ਛੱਡ ਕੇ ਚਲਾ ਜਾਂਦਾ ਹੈ, ਇਹ ਆਸ਼ਿਕ ਫਿਰ ਕਿਸ ਤਰ੍ਹਾਂ ਇੱਕ ਸ਼ਾਇਰ ਬਣ ਜਾਂਦਾ ਹੈ, ਕਿਸ ਤਰ੍ਹਾਂ ਉਸਦੇ ਮਨ ਦੇ ਵਲਵਲੇ, ਉਸਦੇ ਮਨ ਦੇ ਖਿਆਲ ਸ਼ਾਇਰੀ ਦੇ ਰੂਪ ਵਿੱਚ ਬਾਹਰ ਆਉਂਦੇ ਨੇ। ਉਹ ਇਹਨਾਂ ਸ਼ੇਰਾਂ ਨੂੰ, ਇਹਨਾਂ ਨਜ਼ਮਾਂ ਨੂੰ ਆਪਣੀ ਇੱਕ ਡਾਇਰੀ ਦੇ ਉੱਪਰ ਲਿਖਦਾ ਹੈ, ਪਰ ਜਦੋਂ ਇਹ ਸ਼ਾਇਰ ਦੇ ਦੁਆਰਾ ਲਿਖੀਆਂ ਗਈਆਂ ਇਹ ਨਜ਼ਮਾਂ ਅਖਬਾਰ ਦਾ ਸ਼ਿੰਗਾਰ ਬਣਦੀਆਂ ਨੇ ਤਾਂ ਇਹ ਸ਼ਾਇਰ ਲੋਕਾਂ ਦੇ ਵਿੱਚ ਮਕਬੂਲ ਹੋ ਜਾਂਦਾ ਹੈ, ਉਹ ਇੱਕ ਵੱਡਾ ਸ਼ਾਇਰ ਬਣ ਜਾਂਦਾ ਹੈ। ਦੂਸਰੇ ਪਾਸੇ ਸੀਰੋ ਆਪਣੇ ਸੱਤੇ ਤੋਂ ਵਿਛੜਨ ਤੋਂ ਬਾਅਦ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਦੀ ਨਜ਼ਰ ਆਉਂਦੀ ਹੈ ਅਤੇ ਸੰਘਰਸ਼ ਕਰਦੇ ਕਰਦੇ ਉਹ ਮੌਤ ਦੇ ਨਜ਼ਦੀਕ ਪਹੁੰਚ ਜਾਂਦੀ ਹੈ। ਕਿ ਸੱਤੇ ਅਤੇ ਸੀਰੋ ਦਾ ਮੇਲ ਹੋ ਪਾਇਆ ਜਾਂ ਫਿਰ ਸੱਤੇ ਦੀ ਸ਼ਾਇਰੀ ਨੂੰ ਸੀਰੋ ਦੀ ਦਾਦ ਮਿਲ ਪਾਈ? ਇਹ ਸਵਾਲ ਨੇ ਜੋ ਤੁਸੀਂ ਖੁਦ ਜਾ ਕੇ ਸਿਨੇਮਾ ਦੇ ਵਿੱਚ ਪਤਾ ਕਰਨੇ ਨੇ, ਫਿਲਮ ਨੂੰ ਦੇਖਣਾ ਹੈ। ਮੈਂ ਇਸ ਦਾ ਜਵਾਬ ਨਹੀਂ ਦੇਵਾਂਗਾ। ਹੁਣ ਅਸੀਂ ਗੱਲ ਕਰਾਂਗੇ ਫਿਲਮ ਦੇ ਅਦਾਕਾਰਾਂ ਦੀ। ਫਿਲਮ ਦੇ ਅਦਾਕਾਰ ਆਪਣੇ ਫੀਲਡ ਦੇ ਵਿੱਚ ਮਜੇ ਹੋਏ ਕਲਾਕਾਰ ਨੇ, ਬਹੁਤ ਹੀ ਮੰਨੇ ਪਰਮੰਨੀਆਂ ਫਿਲਮ ਇੰਡਸਟਰੀ ਦੀਆਂ ਹਸਤੀਆਂ ਜੋ ਇਸ ਫਿਲਮ ਦੇ ਵਿੱਚ ਕੰਮ ਕਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਨੇ ਉਸਤਾਦ satindersartaj ਜੀ, ਜਿਨ੍ਹਾਂ ਦਾ ਮੈਂ ਤਾਂ ਪਰਸਨਲੀ ਬਹੁਤ ਵੱਡਾ ਫੈਨ ਹਾਂ। ਫਿਲਮ ਦੇ ਵਿੱਚ satindersartaj ਆਪਣੀ ਅਦਾਕਾਰੀ ਦੇ ਸਿਖਰ ਤੇ ਨਜ਼ਰ ਆਉਂਦੇ ਨੇ। ਇਸ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਇੱਕ ਗੰਭੀਰ ਅਭਿਨੇਤਾ ਦੇ ਰੂਪ ਵਿੱਚ ਦੇਖਦੇ ਹਾਂ, ਪਰ ਇਸ ਫਿਲਮ ਦੇ ਵਿੱਚ ਉਹਨਾਂ ਦੀ ਕਾਮਿਕ ਟਾਈਮਿੰਗ ਬਹੁਤ ਹੀ ਜ਼ਿਆਦਾ ਕਮਾਲ ਹੈ। ਇਸ ਫਿਲਮ ਵਿੱਚ ਜੋ ਵੀ ਉਹਨਾਂ ਨੇ ਕਾਮੇਡੀ ਕੀਤੀ ਹੈ ਉਹ ਬਹੁਤ ਹੀ ਵਧੀਆ ਕੀਤੀ ਹੈ ਅਤੇ ਉਹ ਦਰਸ਼ਕਾਂ ਨੂੰ ਹਸਾਉਣ ਦੇ ਵਿੱਚ ਕਾਮਯਾਬ ਰਹੀ ਹੈ। yograjsingh ਦੇ ਨਾਲ ਉਹਨਾਂ ਦੀ ਕੈਮਿਸਟਰੀ ਮੈਨੂੰ ਬਹੁਤ ਹੀ ਵਧੀਆ ਲੱਗੀ। ਦੂਜੇ ਹਾਫ ਦੇ ਵਿੱਚ satindersartaj ਬੇਹੱਦ ਸੀਰੀਅਸ ਸ਼ਾਇਰ ਅਤੇ ਇੱਕ ਟੁੱਟੇ ਦਿਲ ਵਾਲੇ ਆਸ਼ਿਕ ਦੇ ਰੋਲ ਦੇ ਵਿੱਚ ਨਜ਼ਰ ਆਉਂਦੇ ਨੇ। ਜਦੋਂ ਉਹ ਕੋਈ ਵੀ ਸ਼ਾਇਰੀ ਕਰਦੇ ਨੇ, ਗੀਤ ਗਾਉਂਦੇ ਨੇ, ਨਜ਼ਮ ਫਰਮਾਉਂਦੇ ਨੇ, ਉਸ ਵੇਲੇ ਉਹ ਬਾ ਕਮਾਲ ਲੱਗਦੇ ਨੇ, ਕਿਉਂਕਿ satindersartaj ਖੁਦ ਇੱਕ ਸ਼ਾਇਰ ਹੈ। ਬਿਲਕੁਲ ਨੈਚੁਰਲ ਅਤੇ ਕੁਦਰਤੀ ਰੂਪ ਦੇ ਵਿੱਚ satindersartaj ਦੂਸਰੇ ਹਾਫ ਦੇ ਵਿੱਚ ਨਜ਼ਰ ਆਉਂਦੇ ਨੇ। satindersartaj ਦੇ ਆਪੋਜ਼ਿਟ ਕੰਮ ਕੀਤਾ ਹੈ neerubajwa ਨੇ, ਜਿਨ੍ਹਾਂ ਦੇ ਬੈਨਰ ਹੇਠ ਇਹ ਫਿਲਮ ਬਣੀ ਹੈ। neerubajwa ਨੇ ਆਪਣੇ ਰੋਲ ਦੇ ਨਾਲ, ਸ਼ਾਇਰੀ ਦੇ ਨਾਲ, ਆਵਾਜ਼ ਦੇ ਨਾਲ, ਹਰੇਕ ਚੀਜ਼ ਦੇ ਨਾਲ ਇੰਨਾ ਖੂਬਸੂਰਤ ਕੰਮ ਅਦਾਕਾਰੀ ਕੀਤੀ ਹੈ ਕਿ ਤੁਸੀਂ ਉਸ ਨੂੰ ਵੇਖਦੇ ਹੀ ਰਹਿ ਜਾਓਗੇ। ਫਿਲਮ ਦੇ ਬਾਕੀ ਕਰੈਕਟਰ ਆਪਣੇ ਆਪਣੇ ਰੋਲ ਨੂੰ ਕਰਦੇ ਹੋਏ ਬਹੁਤ ਖੂਬਸੂਰਤ ਨਜ਼ਰ ਆ ਰਹੇ ਨੇ। yograjsingh ਇੱਕ ਕਵਿਸ਼ਰ ਅਤੇ ਦਾਦਾ ਜੀ ਦਾ ਰੋਲ ਕਰਦੇ ਨੇ, ਜਿਨ੍ਹਾਂ ਨੂੰ ਕਿ ਉਹਨਾਂ ਨੇ ਬਹੁਤ ਖੂਬਸੂਰਤੀ ਦੇ ਨਾਲ ਨਿਭਾਇਆ ਹੈ। ਉਸ ਦੇ ਨਾਲ ਹੀ ਜੋ ਬਾਕੀ ਦੇ ਕਲਾਕਾਰ ਨੇ ਉਹਨਾਂ ਨੇ ਖੂਬਸੂਰਤ ਕੰਮ ਕੀਤਾ ਹੈ ਅਤੇ ਇਸ ਫਿਲਮ ਦੇ ਵਿੱਚ ਮਹਿਮਾਨ ਭੂਮਿਕਾਵਾਂ ਦੇ ਵਿੱਚ ਨਜ਼ਰ ਆ ਰਹੇ ਨੇ gurpreetghuggi ਜੀ, debimakhsuspuri ਜੀ ਅਤੇ ਰਣਬੀਰ ਰਾਣਾ ਜੀ। ਇਹਨਾਂ ਦੀ ਕੁਝ ਸਕਿੰਟਾਂ, ਕੁਝ ਮਿੰਟਾਂ ਦੀ ਜੋ ਅਪੀਅਰੈਂਸ ਹੈ ਸਕਰੀਨ ਦੇ ਉੱਪਰ, ਉਹ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਹੈ। satindersartaj ਅਤੇ neerubajwa ਤੋਂ ਬਾਅਦ ਜਿਨ੍ਹਾਂ ਨੇ ਅੱਵਲ ਦਰਜੇ ਦਾ ਕੰਮ ਕੀਤਾ ਹੈ, ਬਹੁਤ ਖੂਬਸੂਰਤ, ਬਹੁਤ ਕਮਾਲ ਦਾ ਕੰਮ ਕੀਤਾ ਹੈ, ਉਹ ਨੇ ਕੇਵਲ ਧਾਲੀਵਾਲ ਜੀ। ਜਦੋਂ ਤੁਸੀਂ ਉਹਨਾਂ ਨੂੰ ਦੇਖੋਗੇ ਤਾਂ ਉਹਨਾਂ ਦੀ ਆਵਾਜ਼, ਉਹਨਾਂ ਦੀ ਡਾਇਲੌਗ ਡਿਲੀਵਰੀ, ਉਹਨਾਂ ਦੇ ਅੰਦਾਜ਼ੇ ਬਿਆਨ, ਹਰ ਇੱਕ ਚੀਜ਼ ਤੁਹਾਨੂੰ ਇਸ ਤਰ੍ਹਾਂ ਲੱਗੇਗੀ ਕਿ ਉਹ ਸੱਚਮੁੱਚ ਕਿਸੇ ਵੱਡੇ ਸੰਗੀਤਕ ਘਰਾਣੇ ਦੇ ਹੀ ਵਾਰਿਸ ਨੇ। ਕੇਵਲ ਧਾਲੀਵਾਲ ਜੀ, ਤੁਹਾਡੇ ਇਸ ਕੰਮ ਦੇ ਲਈ ਤੁਹਾਨੂੰ ਸਲਾਮ ਹੈ। ਮੈਂ ਪਹਿਲੀ ਵਾਰ ਤੁਹਾਨੂੰ ਦੇਖਿਆ ਅਤੇ ਸੱਚਮੁੱਚ ਤੁਹਾਡੀ ਐਕਟਿੰਗ ਬਾ ਕਮਾਲ ਹੈ। ਲਓ ਜੀ, ਹੁਣ ਗੱਲ ਕਰਦੇ ਹਾਂ ਫਿਲਮ ਦੀ ਡਾਇਰੈਕਸ਼ਨ ਦੀ। ਫਿਲਮ ਦੇ ਡਾਇਰੈਕਟਰ ਨੇ ਉਦੇ ਪ੍ਰਤਾਪ ਸਿੰਘ, ਜਿਨ੍ਹਾਂ ਨੇ ਕਿ ਅੱਜ ਤੋਂ ਪਹਿਲਾਂ ਕਹਾਣੀਕਾਰ ਜਾਂ ਡਾਇਰੈਕਟਰ ਦੇ ਰੂਪ ਵਿੱਚ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਨੇ ਬੂਹੇ ਬਾਰੀਆਂ, ਦਿਲ ਦੀਆਂ ਗੱਲਾਂ, ਕਿੱਸਾ ਪੰਜਾਬ ਅਤੇ ਮਾਂ ਦਾ ਲਾਡਲਾ। ਉਹ ਇਸ ਫਿਲਮ ਵਿੱਚ ਵੀ ਇੱਕ ਤਜਰਬੇਕਾਰ ਡਾਇਰੈਕਟਰ ਨਜ਼ਰ ਆਏ ਨੇ। ਉਹਨਾਂ ਨੇ ਸਾਰੇ ਹੀ ਐਕਟਰਸ ਤੋਂ ਬਹੁਤ ਵਧੀਆ ਕੰਮ ਲਿਆ ਹੈ, ਸਟੋਰੀ ਨੂੰ ਖੂਬਸੂਰਤੀ ਦੇ ਨਾਲ ਪੇਸ਼ ਕੀਤਾ ਹੈ। ਫਿਲਮ ਦੀ ਸਟੋਰੀ ਦੇ ਹਿਸਾਬ ਨਾਲ ਡਾਇਰੈਕਸ਼ਨ ਬਹੁਤ ਵਧੀਆ ਨਜ਼ਰ ਆਈ ਹੈ, ਕਿਉਂਕਿ ਫਿਲਮ ਦੀ ਸਟੋਰੀ ਥੋੜੀ ਸਲੋ ਚੱਲਦੀ ਹੈ ਤਾਂ ਡਾਇਰੈਕਟਰ ਦੇ ਉੱਪਰ ਇੱਕ ਵੱਡਾ ਬੋਝ ਹੁੰਦਾ ਹੈ ਦਰਸ਼ਕਾਂ ਨੂੰ ਬੰਨ੍ਹ ਕੇ ਰੱਖਣ ਦਾ, ਜਿਸ ਨੂੰ ਕਿ ਉਦੇ ਪ੍ਰਤਾਪ ਸਿੰਘ ਨੇ ਬਾਖੂਬੀ ਨਿਭਾਇਆ ਹੈ। ਆਪਣੇ ਪੂਰੇ ਤਜਰਬੇ ਨੂੰ ਇਸ ਫਿਲਮ ਦੇ ਵਿੱਚ ਉਹਨਾਂ ਨੇ ਕੰਮ ਵਿੱਚ ਲਿਆਂਦਾ ਹੈ। ਹੁਣ ਅਸੀਂ ਗੱਲ ਕਰਾਂਗੇ ਬੈਕਗ੍ਰਾਉਂਡ ਮਿਊਜ਼ਿਕ ਦੀ, ਜਿਸ ਨੂੰ ਤਿਆਰ ਕੀਤਾ ਹੈ ਰਾਜੂ ਸਿੰਘ ਨੇ। ਫਿਲਮ ਦੇਖਣ ਤੋਂ ਬਾਅਦ ਮੈਂ ਕਹਿ ਸਕਦਾ ਹਾਂ ਕਿ ਇਸ ਫਿਲਮ ਦੀਆਂ ਦੋ ਸਭ ਤੋਂ ਖਾਸ ਚੀਜ਼ਾਂ ਨੇ, ਉਹ ਹੈ ਇੱਕ ਤਾਂ ਇਸ ਫਿਲਮ ਦੀ ਸ਼ਾਇਰੀ ਅਤੇ ਦੂਸਰੀ ਹੈ ਇਸ ਫਿਲਮ ਦਾ ਬੈਕਗ੍ਰਾਉਂਡ ਮਿਊਜ਼ਿਕ। ਫਿਲਮ ਦੀ ਸਟੋਰੀ ਬਹੁਤ ਹੌਲੀ ਚੱਲਦੀ ਹੈ, ਉਸ ਦੇ ਵਿੱਚ ਕੋਈ ਉਤਰਾਅ ਚੜ੍ਹਾਅ ਨਹੀਂ ਹਨ, ਲੇਕਿਨ ਬੈਕਗ੍ਰਾਉਂਡ ਮਿਊਜ਼ਿਕ ਨੇ ਇਹਨਾਂ ਸਾਰੀਆਂ ਕਮੀਆਂ ਨੂੰ ਦੂਰ ਕਰ ਦਿੱਤਾ ਹੈ ਅਤੇ ਹਰੇਕ ਜਗ੍ਹਾ ਤੇ ਇੰਨਾ ਖੂਬਸੂਰਤ ਬੈਕਗ੍ਰਾਉਂਡ ਮਿਊਜ਼ਿਕ ਦਿੱਤਾ ਗਿਆ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਇਹ ਮਿਊਜ਼ਿਕ ਦਰਸ਼ਕਾਂ ਨੂੰ ਫਿਲਮ ਦੇ ਵਿੱਚ ਬਣੇ ਰਹਿਣ ਦੇ ਲਈ ਮਜਬੂਰ ਕਰ ਦਿੰਦਾ ਹੈ। ਹੁਣ ਗੱਲ ਕਰਦੇ ਹਾਂ ਸਕਰੀਨ ਪਲੇ ਦੀ। ਜਿਸ ਤਰ੍ਹਾਂ ਕਿ ਇਸ ਫਿਲਮ ਦੀ ਜੋ ਸਟੋਰੀ ਹੈ ਬਹੁਤ ਸਧਾਰਨ ਸਟੋਰੀ ਹੈ, ਸਲੋ ਚੱਲਦੀ ਹੋਈ ਨਜ਼ਰ ਆਉਂਦੀ ਹੈ, ਤਾਂ ਫਿਲਮ ਦਾ ਸਕਰੀਨ ਪਲੇ ਬਹੁਤ ਹੀ ਵਧੀਆ ਦਰਜੇ ਦਾ ਹੋਣਾ ਚਾਹੀਦਾ ਸੀ ਜੋ ਕਿ ਇਸ ਨੂੰ ਸੰਤੁਲਿਤ ਕਰ ਸਕਦਾ ਸੀ, ਲੇਕਿਨ ਸਕਰੀਨ ਪਲੇ ਬਹੁਤ ਹੀ ਔਸਤ ਦਰਜੇ ਦਾ ਲਿਖਿਆ ਗਿਆ ਹੈ, ਕਿਤੇ ਵੀ ਪ੍ਰਭਾਵਿਤ ਨਹੀਂ ਕਰਦਾ ਹੈ। ਲੇਕਿਨ ਹਾਂ, ਜੇਕਰ ਅਸੀਂ ਸਿਨੇਮੈਟੋਗ੍ਰਾਫੀ ਤੇ ਆਉਂਦੇ ਹਾਂ ਤਾਂ ਇਸ ਹਲਕੇ ਸਕਰੀਨ ਪਲੇ ਨੂੰ ਸਿਨੇਮੈਟੋਗ੍ਰਾਫੀ ਨੇ ਬੈਲੈਂਸ ਕਰ ਦਿੱਤਾ ਹੈ। ਸਿਨੇਮੈਟੋਗ੍ਰਾਫੀ, ਫਿਲਮਾਂਕਣ ਬਹੁਤ ਵਧੀਆ ਹੈ। ਗੱਲ ਕਰਦੇ ਹਾਂ ਫਿਲਮ ਦੇ ਮਿਊਜ਼ਿਕ ਦੀ, ਸੰਗੀਤ ਦੀ। satindersartaj ਜੀ ਹੋਣ ਅਤੇ ਉਸ ਫਿਲਮ ਦਾ ਮਿਊਜ਼ਿਕ ਹਲਕਾ ਰਹਿ ਜਾਵੇ, ਇਹ ਕਦੇ ਵੀ ਨਹੀਂ ਹੋ ਸਕਦਾ। ਬਹੁਤ ਹੀ ਕਮਾਲ ਦੀ ਸ਼ਾਇਰੀ, ਗੀਤਕਾਰੀ ਅਤੇ satindersartaj ਦੀ ਰੂਹਾਨੀ ਆਵਾਜ਼ ਤੁਹਾਨੂੰ 2 ਘੰਟੇ 40 ਮਿੰਟ ਸੀਟ ਦੇ ਨਾਲ ਬੰਨ੍ਹ ਕੇ ਰੱਖਦੀ ਹੈ। ਬਹੁਤ ਹੀ ਕਮਾਲ ਦੇ ਗਾਣੇ ਲਿਖੇ ਗਏ ਨੇ, ਨਜ਼ਮਾਂ ਲਿਖੀਆਂ ਗਈਆਂ ਨੇ, ਸ਼ੇਅਰ ਲਿਖੇ ਗਏ ਹਨ ਅਤੇ ਓਨੀ ਹੀ ਖੂਬਸੂਰਤੀ ਦੇ ਨਾਲ ਇਸ ਨੂੰ ਪੇਸ਼ ਕੀਤਾ ਗਿਆ ਹੈ।
ਰਿਵਿਊ ਖਤਮ ਕਰਨ ਤੋਂ ਪਹਿਲਾਂ ਚੰਦ ਛੋਟੀਆਂ-ਛੋਟੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਜਦ ਤੁਸੀਂ ਫਿਲਮ ਦੇਖਣ ਜਾਓਗੇ ਤਾਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੈ। ਸਭ ਤੋਂ ਪਹਿਲੀ ਗੱਲ, ਜੇਕਰ ਤੁਸੀਂ ਐਂਟਰਟੇਨਮੈਂਟ ਦੇ ਲਈ, ਸਿਰਫ ਮਨੋਰੰਜਨ ਦੇ ਲਈ ਫਿਲਮ ਦੇਖਣ ਜਾਂਦੇ ਹੋ ਤਾਂ ਇਹ ਫਿਲਮ ਤੁਹਾਡੇ ਲਈ ਨਹੀਂ ਬਣੀ ਹੈ, ਕਿਉਂਕਿ ਫਿਲਮ ਦੀ ਕਹਾਣੀ ਬਹੁਤ ਹੀ ਸਲੋ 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 ਅੱਗੇ ਵਧਦੀ ਹੈ, ਹੌਲੀ-ਹੌਲੀ ਅੱਗੇ ਵਧਦੀ ਹੈ। ਕਿਤੇ ਵੀ ਕਹਾਣੀ ਦੇ ਵਿੱਚ ਕੋਈ ਮੋੜ ਨਹੀਂ ਆਉਂਦਾ ਹੈ, ਉਤਰਾਅ ਚੜ੍ਹਾਅ ਨਹੀਂ ਆਉਂਦਾ ਹੈ, ਕਿਤੇ ਵੀ ਕਹਾਣੀ ਤੁਹਾਨੂੰ ਸੋਚਣ ਦੇ ਲਈ ਮਜਬੂਰ ਨਹੀਂ ਕਰਦੀ ਹੈ ਕਿ ਹੁਣ ਕੀ ਹੋਵੇਗਾ। ਤਾਂ ਕਰਕੇ ਜਿਹੜੇ ਦਰਸ਼ਕ ਬੇਸਬਰੇ ਨੇ, ਸਿਰਫ ਮਨੋਰੰਜਨ ਲਈ ਜਾਂਦੇ ਨੇ, ਰੌਲਾ ਪਾਉਣ ਜਾਂਦੇ ਨੇ, ਹੂਟਿੰਗ ਦੇ ਲਈ ਜਾਂਦੇ ਨੇ, ਉਹਨਾਂ ਦੇ ਲਈ ਇਹ ਫਿਲਮ ਬਿਲਕੁਲ ਵੀ ਨਹੀਂ ਬਣੀ ਹੈ। ਹਾਂ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਬਰ ਹੈ, ਜੋ ਸ਼ਾਇਰੀ ਨੂੰ ਪਿਆਰ ਕਰਦੇ ਨੇ, ਜੋ ਸੰਗੀਤ ਨੂੰ ਪਿਆਰ ਕਰਦੇ ਨੇ ਅਤੇ ਜੋ ਸਰਤਾਜ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਇਹ ਇੱਕ ਬਹੁਤ ਹੀ ਪਿਆਰੀ ਮੂਵੀ ਹੋਣ ਵਾਲੀ ਹੈ। 2 ਘੰਟੇ 40 ਮਿੰਟ ਤੱਕ ਤੁਸੀਂ ਉੱਥੇ ਬੈਠ ਕੇ ਸੰਗੀਤ ਦਾ ਆਨੰਦ ਲੈ ਸਕਦੇ ਹੋ, ਸ਼ਾਇਰੀ ਨੂੰ ਮਾਣ ਸਕਦੇ ਹੋ ਅਤੇ satindersartaj ਦੀ ਆਵਾਜ਼ ਦੀ ਰੂਹਾਨੀਅਤ ਨੂੰ ਮਹਿਸੂਸ ਕਰ ਸਕਦੇ ਹੋ। ਇਹ ਫਿਲਮ ਤੁਹਾਡੇ ਲਈ ਬਣਾਈ ਗਈ ਹੈ। ਫਿਲਮ ਦੀ ਐਡੀਟਿੰਗ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਨਜ਼ਰ ਆ ਰਹੀਆਂ ਨੇ। ਫਿਲਮ ਨੂੰ ਇੰਨਾ ਲੰਬਾ ਕਰਨ ਦੀ ਜ਼ਰੂਰਤ ਨਹੀਂ ਸੀ, ਕਿਉਂਕਿ ਕਹਾਣੀ ਦੀ ਡਿਮਾਂਡ ਬਿਲਕੁਲ ਵੀ ਇੰਨੀ ਲੰਬਾਈ ਦੀ ਫਿਲਮ ਨਹੀਂ ਸੀ। ਇਸ ਨੂੰ ਕਿ ਸਿੱਧਾ ਹੀ ਅੱਧਾ ਘੰਟਾ 40 ਮਿੰਟ ਘਟਾ ਕੇ 2 ਘੰਟੇ ਤੇ ਵੀ ਲਿਆਂਦਾ ਜਾ ਸਕਦਾ ਸੀ ਅਤੇ ਦਰਸ਼ਕਾਂ ਨੂੰ ਉਹ ਬਹੁਤ ਪਸੰਦ ਆਉਣੀ ਸੀ। ਸਿਰਫ satindersartaj ਦੇ ਗੀਤ ਅਤੇ ਸ਼ੇਅਰ ਸੁਣਾਉਣ ਦੇ ਲਈ ਇਸ ਫਿਲਮ ਨੂੰ ਇੰਨਾ ਜ਼ਿਆਦਾ ਲਮਕਾ ਦਿੱਤਾ ਗਿਆ ਹੈ ਅਤੇ ਅੰਤ ਤੱਕ ਜਾਂਦੇ ਜਾਂਦੇ ਫਿਲਮ ਇਸ ਤਰ੍ਹਾਂ ਲੱਗਣ ਲੱਗ ਜਾਂਦੀ ਹੈ ਕਿ ਕਦੋਂ ਖਤਮ ਹੋਏਗੀ। ਐਡੀਟਿੰਗ ਦੇ ਵਿੱਚ ਕਾਫੀ ਖਾਮੀਆਂ ਨਜ਼ਰ ਆਈਆਂ ਨੇ। ਕੁਝ ਸੀਨਸ ਨੂੰ ਜ਼ਿਆਦਾ ਹੀ ਲਮਕਾ ਦਿੱਤਾ ਗਿਆ ਹੈ, ਜਦੋਂ ਕਿ ਉਹਨਾਂ ਦੀ ਕੱਟ ਵੱਢ ਕਰਕੇ ਉਹਨਾਂ ਨੂੰ ਛੋਟਾ ਕੀਤਾ ਜਾ ਸਕਦਾ ਸੀ। ਕਿਤੇ ਕਿਤੇ ਫਿਲਮ ਇਸ ਤਰ੍ਹਾਂ ਨਜ਼ਰ ਆਉਣ ਲੱਗ ਜਾਂਦੀ ਹੈ ਜਿਵੇਂ ਕਿ ਇਹ ਤਾਂ satindersartaj ਦੀ ਸ਼ਾਇਰੀ ਦੇ ਉੱਪਰ ਬਣੀ ਹੋਈ ਇੱਕ ਡਾਕੂਮੈਂਟਰੀ ਫਿਲਮ ਹੈ। ਅੰਤ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਗੱਲ ਕਹਿਣਾ ਚਾਹੁੰਦਾ ਹਾਂ ਇਸ ਫਿਲਮ ਦੇ ਡਾਇਲੌਗਸ ਦੇ ਲਈ। ਫਿਲਮ ਦੇ ਡਾਇਲੌਗ ਬਹੁਤ ਹੀ ਕਮਾਲ ਲਿਖੇ ਹੋਏ ਨੇ। ਫਿਲਮ ਦੇ ਕਾਸਟਿਊਮ ਨਤਾਸ਼ਾ ਨੇ ਤਿਆਰ ਕੀਤੇ ਨੇ, ਜੋ ਕਿ ਬਹੁਤ ਹੀ ਕਮਾਲ ਦੇ ਨੇ। ਕਿਤੇ ਵੀ ਤੁਹਾਨੂੰ ਕੋਈ ਕਮੀ ਨਜ਼ਰ ਨਹੀਂ ਆਉਂਦੀ। ਜੋ 1970-71 ਦੇ ਦੌਰ ਵਿੱਚ ਲੋਕਾਂ ਦੇ ਵਿੱਚ ਸਾਦਗੀ ਸੀ, ਉਹ ਨਜ਼ਰ ਆਉਂਦੀ ਹੈ। ਫਿਲਮ ਦਾ ਜੋ ਮੇਕਅਪ ਹੈ, ਮੇਕਅਪ ਵੀ ਬਹੁਤ ਕਮਾਲ ਦਾ ਹੋਇਆ ਹੈ। ਮੈਂ ਇਸ ਫਿਲਮ ਨੂੰ ਦੇਵਾਂਗਾ 3 ਸਟਾਰ ਸਾਰੀ ਫਿਲਮ ਦੇ ਲਈ, ਪਲੱਸ 1 ਸਟਾਰ ਸਾਡੇ satindersartaj ਦੀ ਸ਼ਾਇਰੀ ਦੇ ਲਈ, ਗੀਤਕਾਰੀ ਦੇ ਲਈ ਅਤੇ ਉਹਨਾਂ ਦੀ ਬੇਮਿਸਾਲ ਆਵਾਜ਼ ਅਤੇ ਅਦਾਕਾਰੀ ਦੇ ਲਈ। ਫਿਲਮ ਨੂੰ ਮੈਂ ਦਿੰਦਾ ਹਾਂ ਪੰਜਾਂ ਦੇ ਵਿੱਚੋਂ 4 ਸਟਾਰ। ਤੁਹਾਨੂੰ ਇਹ ਰਿਵਿਊ ਕਿਵੇਂ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਚੰਗਾ ਲੱਗਿਆ, ਲਾਈਕ ਦਬਾ ਦੇਣਾ, ਸ਼ੇਅਰ ਕਰ ਦੇਣਾ ਅਤੇ ਹੋਰ ਇਸ ਤਰ੍ਹਾਂ ਦੇ ਰਿਵਿਊ ਜਾਂ ਵੀਡੀਓਜ਼ ਦੇਖਣ ਦੇ ਲਈ ਮੇਰੇ ਪੇਜ ਨੂੰ ਲਾਈਕ ਕਰ ਦੇਣਾ। ਤੰਦਰੁਸਤ ਰਹੋ, ਖੁਸ਼ ਰਹੋ, ਧੰਨਵਾਦ।